ਸਿੱਖ ਨੌਜਵਾਨ ਯੂਨੀਅਨ ਪੁਨਾਏ ਦੇ ਸਮੂਹ ਮੈਂਬਰਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਮੈਂਬਰ ਨੂੰ ਬੇਨਤੀ ਹੈ ਕਿ ਮੈਂ ਗੁਰਮੀਤ ਸਿੰਘ, ਸਿੱਖ ਚੈਨਲ ਸਿੱਖ 47, ਪਿਛਲੇ ਲਗਭਗ 1.5 ਸਾਲ ਤੋਂ ਇੱਕ ਮੂਵੀ ਦੀ ਪਲਾਨਿੰਗ ਕਰ ਰਹੇ ਹਾਂ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਆਧਾਰਿਤ ਹੈ। ਤੇ ਉਹ ਮੂਵੀ ਨਹੀਂ ਬਣ ਪਾ ਰਹੀ ਕਿਉਂਕਿ ਸਾਨੂੰ ਪ੍ਰੋਪਰ ਲੋਕੇਸ਼ਨ ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਮਿਲ ਰਹੀ ਔਰ ਨੌਜਵਾਨ ਵੀ ਨਹੀਂ ਮਿਲ ਰਹੇ ਸਨ। ਤੇ ਅਚਾਨਕ ਮੇਰਾ ਧਿਆਨ ਆਪ ਜੀ ਤੇ ਗਿਆ ਤੇ ਆਪ ਜੀ ਦੀ ਜੋ ਲੋਕੇਸ਼ਨ ਹੈ ਗੁਰਦੁਆਰਾ ਸਾਹਿਬ ਦੀ, ਉਹ ਉਸ ਮੂਵੀ ਵਾਸਤੇ ਪਰਫੈਕਟ ਹੈ ਅਤੇ ਆਪ ਨੌਜਵਾਨ ਵੀ ਕਾਫੀ ਐਕਸਾਈਟਿਡ ਹੋ। ਮੇਰੀ ਗੱਲ ਹੋਈ ਸੀ ਵੀਰ ਜੀ ਨਾਲ, ਫਤਿਹ ਸਿੰਘ ਜੀ ਨਾਲ। ਉਹਨਾਂ ਨੇ ਦੱਸਿਆ ਕਿ ਮੈਂ ਗਰੁੱਪ ਵਿੱਚ ਪਾ ਕੇ ਆਪ ਜੀ ਤੋਂ ਮੈਂ ਪਰਮਿਸ਼ਨ ਮੰਗਾਂ ਕਿ ਆਪ ਜੀ ਮੇਰਾ ਸਹਿਯੋਗ ਕਰੋਗੇ ਉਸ ਮੂਵੀ ਨੂੰ ਬਣਾਉਣ ਵਾਸਤੇ, ਅਗਰ ਮੈਂ ਆਪ ਜੀ ਦੇ ਪਿੰਡ ਵਿੱਚ ਉਹਦੀ ਸ਼ੂਟਿੰਗ ਕਰਾਂ। ਤੇ ਅਗਰ ਆਪ ਜੀ ਦਾ ਜਵਾਬ ਹਾਂ ਵਿੱਚ ਦਿੰਦੇ ਹੋ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਆਪ ਸਮੂਹ ਮੈਂਬਰ ਨੇ ਰਿਪਲਾਈ ਜ਼ਰੂਰ ਕਰਨਾ ਹੈ, ਹਾਂ ਜਾਂ ਨਾ। ਅਗਰ ਹਾਂ ਤੇ ਫਿਰ ਤਰੀਕ, ਕਿਹੜੀ ਤਰੀਕ ਅਸੀਂ ਕਰ ਸਕਦੇ ਹਾਂ? ਆਪ ਜੀ 9, 10, 11 ਅਤੇ 13, 14, 15, ਇਹਨਾਂ ਤਰੀਕਾਂ ਵਿੱਚੋਂ ਕੋਈ ਵੀ ਇੱਕ ਤਰੀਕ ਸਾਨੂੰ ਦੱਸ ਦਿਓ। ਆਪ ਸਾਰੇ ਉੱਥੇ ਅਵੇਲੇਬਲ ਹੋਣੇ ਚਾਹੀਦੇ। ਆਪ ਜੀ ਵਿੱਚੋਂ ਕੁਝ ਵੀਰਾਂ ਦੇ ਡਾਇਲੋਗ ਵੀ ਹੋਣਗੇ, ਕੁਝ ਰਿਪਲਾਈ ਵੀ ਕਰਨਗੇ, ਗੱਲਬਾਤ ਵੀ ਹੋਏਗੀ ਤੇ ਪੂਰੀ ਮੂਵੀ ਆਪ ਜੀ ਨੂੰ ਆ ਕੇ ਉੱਥੇ ਹੀ ਸਮਝਾਵਾਂਗੇ। ਅਗਰ ਆਪ ਜੀ ਨੂੰ ਲੱਗਦਾ ਹੈ ਕਿ ਆਪ ਜੀ ਦੇ ਨੌਜਵਾਨ ਵੀ ਤਿਆਰ ਨੇ ਔਰ ਅਸੀਂ ਵੀ ਉੱਥੇ ਆ ਕੇ ਸ਼ੂਟਿੰਗ ਕਰੀਏ, ਤੇ ਪਲੀਜ਼ ਗਰੁੱਪ ਵਿੱਚ ਰਿਪਲਾਈ ਕਰੋ, ਹਾਂ ਜਾਂ ਨਾ। ਹਾਂ ਤੇ ਫਿਰ ਤਰੀਕ ਕਿਹੜੀ? ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।